ਨੂੰ ਬੜਾ ਦੁੱਖ ਨਾਲ ਕਹਿਣਾ ਪੈਂਦਾ ਹੈ, ਇੱਥੇ ਜਥੇਦਾਰ ਜੀ ਹੈ, ਮੈਨੂੰ ਲੱਗਦਾ ਹੈ ਦੱਸ ਰਹੇ ਸੀ ਕਿ ਇਹਨਾਂ ਨੇ ਕੋਈ ਸੀਐਮ ਆਇਆ, ਸਵਾਲ ਕੀਤਾ, ਹੁਣ police ਵਾਲੇ ਇਹਨਾਂ ਦੇ ਮਗਰ ਪੈ ਗਏ ਕਿ ਸਵਾਲ ਕਿਉਂ ਕੀਤਾ।
ਸਵਾਲ ਅਕਸਰ ਸੱਤਾਧਾਰੀ ਧਿਰ ਨੂੰ ਕੀਤੇ ਜਾਂਦੇ ਨੇ। ਲੋਕਾਂ ਵੱਲੋਂ ਚੁਣੀ ਹੋਈ ਸਰਕਾਰ ਦੀ ਹੀ ਲੋਕਾਂ ਪ੍ਰਤੀ ਜਵਾਬਦੇਹੀ ਹੁੰਦੀ ਹੈ। ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਤਾਂ ਖੁਦ ਸਵਾਲ ਜਵਾਬ ਦੇ ਵਰਤਾਰੇ ਦੇ ਹਾਮੀ ਰਹੇ ਨੇ। aam aadmi party ਦੀ ਸਰਕਾਰ ਬਣਨ ਤੋਂ ਪਹਿਲਾਂ ਜਦੋਂ ਭਗਵੰਤ ਮਾਨ ਹਾਲੇ ਸਿਰਫ ਭਗਵੰਤ ਮਾਨ ਸਨ, ਤਾਂ ਉਹ ਵੀ ਸਵਾਲ ਕਰਨ ਉੱਤੇ ਜ਼ੋਰ ਦਿਆ ਕਰਦੇ ਸਨ। ਫਿਰ ਜਦੋਂ ਉਹ ਪੀਪਲਜ਼ ਪਾਰਟੀ ਆਫ ਪੰਜਾਬ ਵਿੱਚ ਮਨਪ੍ਰੀਤ ਸਿੰਘ ਬਾਦਲ ਨਾਲ ਆਏ ਤਾਂ ਉਹ ਲੋਕਾਂ ਵਿੱਚ ਮੰਤਰੀਆਂ, ਵਿਧਾਇਕਾਂ ਨੂੰ ਸਵਾਲ ਕਰਨ ਦੀ ਗੁੜ੍ਹਤੀ ਦੇ ਕੇ ਅਜਿਹਾ ਕਰਨ ਦਾ ਜਜ਼ਬਾ ਭਰਦੇ ਰਹੇ। ਉਸ ਤੋਂ ਬਾਅਦ ਜਦੋਂ aam aadmi party ਵਿੱਚ ਆ ਕੇ ਇਸ ਦੇ ਸੂਬਾ ਪ੍ਰਧਾਨ ਬਣੇ ਅਤੇ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਬਣੇ ਤਾਂ ਉਹਨਾਂ ਲੋਕਾਂ ਵਿੱਚ ਸਵਾਲ ਕਰਨ ਦੀ ਚਿਣਗ ਲਾਈ। ਉਹ ਅਕਸਰ ਬਾਰ-ਬਾਰ ਇਹ ਕਹਿੰਦੇ ਰਹੇ ਨੇ ਕਿ ਜਦੋਂ ਵੀ ਕੋਈ ਸਿਆਸੀ ਆਗੂ, ਮੰਤਰੀ, ਵਿਧਾਇਕ ਪਿੰਡ ਆਉਂਦਾ ਹੈ ਜਾਂ ਲੋਕਾਂ ਵਿੱਚ ਆਉਂਦਾ ਹੈ ਤਾਂ ਉਸ ਨੂੰ ਸਵਾਲ ਜ਼ਰੂਰ ਪੁੱਛੋ। ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸਮੇਂ ਜਦੋਂ ਕੋਈ ਰੈਲੀ ਜਾਂ ਇਕੱਠ ਵਿੱਚ ਖੜ੍ਹਾ ਹੋ ਕੇ ਨਾਅਰਾ ਲਾ ਦਿੰਦਾ ਜਾਂ ਕਾਲਾ ਕੱਪੜਾ ਵਿਰੋਧ ਵਿੱਚ ਦਿਖਾ ਦਿੱਤਾ ਜਾਂਦਾ ਤਾਂ police ਝੱਟ ਅਜਿਹਾ ਕਰਨ ਵਾਲੇ ਨੂੰ ਚੁੱਕ ਲੈਂਦੀ। ਇਹੋ ਵਰਤਾਰਾ congress ਦੇ ਕੈਪਟਨ ਅਮਰਿੰਦਰ ਸਿੰਘ ਸਰਕਾਰ ਵਿੱਚ ਚੱਲਿਆ। ਭਗਵੰਤ ਮਾਨ ਇਸ ਬਾਰੇ ਵੀ ਸਪਸ਼ਟ ਸਟੈਂਡ ਲੈਂਦੇ ਰਹੇ ਨੇ। ਪਰ ਕੀ ਅੱਜ ਇਸੇ ਸੋਚ ਦੇ ਧਾਰਨੀ ਭਗਵੰਤ ਮਾਨ ਦੀ ਮੁੱਖ ਮੰਤਰੀ ਬਣਨ ਮਗਰੋਂ ਸੋਚ ਬਦਲ ਗਈ ਹੈ? ਕੀ ਉਹ ਹੁਣ ਖੁਦ ਹੀ ਸਵਾਲਾਂ ਤੋਂ ਡਰਨ ਲੱਗੇ ਨੇ? ਮੁੱਖ ਮੰਤਰੀ ਭਗਵੰਤ ਮਾਨ ਦੇ ਜੱਦੀ ਹਲਕੇ ਸੰਗਰੂਰ ਵਿੱਚ ਸ਼ਰਾਬ ਪੀਣ ਨਾਲ ਹੋਈਆਂ ਮੌਤਾਂ ਮਗਰੋਂ ਉਹਨਾਂ ਦੇ ਇੱਕ ਪਿੰਡ ਗੁੱਜਰਾਂ ਵਿੱਚ ਪਹੁੰਚਣ ਸਮੇਂ ਜੋ ਕੁਝ ਵਾਪਰਿਆ, ਉਸ ਤੋਂ ਇਹੋ ਲੱਗਦਾ ਹੈ ਕਿ ਮੁੱਖ ਮੰਤਰੀ ਸਣੇ ਹਾਕਮ ਧਿਰ ਦੇ ਮੰਤਰੀ, ਵਿਧਾਇਕ ਅਤੇ ਆਗੂ ਹੁਣ ਸਵਾਲਾਂ ਤੋਂ ਘਬਰਾਉਣ ਲੱਗੇ ਨੇ। ਜੇਕਰ ਅਜਿਹਾ ਨਹੀਂ ਤਾਂ ਮੁੱਖ ਮੰਤਰੀ ਦੇ ਦੌਰੇ ਸਮੇਂ ਲੋਕਾਂ ਨੂੰ ਸਵਾਲ ਪੁੱਛਣ ਤੋਂ ਕਿਉਂ ਰੋਕਿਆ ਗਿਆ? ਪੀੜਤ ਪਰਿਵਾਰਾਂ ਨੂੰ ਵੀ ਤਾੜ ਕੇ ਕਿਉਂ ਰੱਖਿਆ ਗਿਆ? shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਅੱਜ ਇਸੇ ਪ੍ਰਭਾਵਿਤ ਪਿੰਡ ਵਿੱਚ ਪਹੁੰਚੇ, ਜਿੱਥੇ ਅੱਧੀ ਦਰਜਨ ਤੋਂ ਵਧੇਰੇ ਲੋਕਾਂ ਦੀ ਸ਼ਰਾਬ ਪੀਣ ਨਾਲ ਮੌਤ ਹੋਈ ਹੈ। ਉਹ ਪੀੜਤ ਪਰਿਵਾਰਾਂ ਨੂੰ ਵੀ ਮਿਲੇ ਅਤੇ ਸੱਥ ਵਿੱਚ ਬੈਠ ਕੇ ਪਿੰਡ ਵਾਲਿਆਂ ਨਾਲ ਗੱਲਬਾਤ ਕੀਤੀ। ਇਸ ਸਮੇਂ ਉਹਨਾਂ ਇੱਕ ਵਿਅਕਤੀ ਨੂੰ ਮੀਡੀਆ ਸਾਹਮਣੇ ਪੇਸ਼ ਕਰਕੇ ਦੋਸ਼ ਲਾਇਆ ਕਿ ਮੁੱਖ ਮੰਤਰੀ ਨੂੰ ਸਵਾਲ ਕਰਨ ਉੱਤੇ ਹੁਣ police ਪ੍ਰਸ਼ਾਸਨ ਇਸ ਵਿਅਕਤੀ ਨੂੰ ਤੰਗ ਕਰ ਰਿਹਾ ਹੈ। ਉਹਨਾਂ ਕੁਝ ਹੋਰਨਾਂ ਨਾਲ ਵੀ ਇਹੋ ਵਤੀਰਾ ਅਪਣਾਏ ਜਾਣ ਦੇ ਦੋਸ਼ ਲਾਏ ਅਤੇ ਮੁੱਖ ਮੰਤਰੀ ਦੀ ਕਾਰਗੁਜ਼ਾਰੀ ਉੱਤੇ ਸਵਾਲ ਚੁੱਕੇ। ਸਵਾਲ ਸਿਰਫ ਸੁਖਬੀਰ ਸਿੰਘ ਬਾਦਲ ਜਾਂ ਹੋਰ ਵਿਰੋਧੀ ਆਗੂ ਨਹੀਂ ਚੁੱਕ ਰਹੇ। ਹਾਕਮ ਧਿਰ aam aadmi party ਦੇ ਵਿਧਾਇਕ ਅਤੇ ਸਾਬਕਾ ਚਰਚਿਤ police ਅਧਿਕਾਰੀ kunwar vijay partap singh ਨੇ ਵੀ ਆਪਣੀ ਹੀ ਪਾਰਟੀ ਦੀ ਸਰਕਾਰ ਅਤੇ ਮੁੱਖ ਮੰਤਰੀ ਨੂੰ ਗੰਭੀਰ ਸਵਾਲ ਕੀਤੇ ਨੇ। ਉਹਨਾਂ ਜ਼ਹਿਰੀਲੀ ਸ਼ਰਾਬ ਨਾਲ 4 ਸਾਲ ਪਹਿਲਾਂ ਹੋਈਆਂ ਮੌਤਾਂ ਦਾ ਮੁੱਦਾ ਚੁੱਕਦੇ ਹੋਏ ਇਸ ਬਾਰੇ ਵਿਧਾਨ ਸਭਾ ਸੈਸ਼ਨ ਵਿੱਚ ਕੀਤੇ ਗਏ ਸਵਾਲ ਦਾ ਜ਼ਿਕਰ ਕੀਤਾ ਹੈ। ਵਿਧਾਇਕ kunwar vijay partap singh ਦਾ ਕਹਿਣਾ ਹੈ ਕਿ ਜੇਕਰ ਸਰਕਾਰ ਨੇ ਇਸ ਸਵਾਲ ਦਾ ਜਵਾਬ ਦਿੱਤਾ ਹੁੰਦਾ ਅਤੇ ਬਣਦੀ ਕਾਰਵਾਈ ਕੀਤੀ ਹੁੰਦੀ ਤਾਂ ਸੰਗਰੂਰ ਇਲਾਕੇ ਵਿੱਚ ਸ਼ਰਾਬ ਨਾਲ ਹੋਣ ਵਾਲੀਆਂ 2 ਦਰਜਨ ਦੇ ਕਰੀਬ ਮੌਤਾਂ ਨੂੰ ਰੋਕਿਆ ਜਾ ਸਕਦਾ ਸੀ। ਉਹਨਾਂ ਸ਼ਰਾਬ ਦੇ ਧੰਦੇ ਵਿੱਚ ਸਿਆਸੀ ਆਗੂਆਂ ਅਤੇ police ਅਧਿਕਾਰੀਆਂ ਦੀ ਮਿਲੀ ਭੁਗਤ ਸਮੇਤ ਕਈ ਗੰਭੀਰ ਦੋਸ਼ ਲਾਏ। ਮੁੱਖ ਮੰਤਰੀ ਅਤੇ ਸਰਕਾਰ ਨੂੰ ਇਹਨਾਂ ਦੋਸ਼ਾਂ ਦੀ ਗੰਭੀਰਤਾ ਨੂੰ ਦੇਖਦੇ ਹੋਏ ਗੰਭੀਰਤਾ ਨਾਲ ਹੀ ਲੈਣਾ ਚਾਹੀਦਾ ਹੈ। ਵਿਧਾਇਕ kunwar vijay partap singh ਨੂੰ ਸੁਣਨ ਤੋਂ ਪਹਿਲਾਂ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪੀੜਤ ਪਰਿਵਾਰਾਂ ਨੂੰ ਮਿਲਣ ਤੋਂ ਬਾਅਦ ਕੁਝ ਇਸ ਤਰ੍ਹਾਂ ਸਰਕਾਰ ਨੂੰ ਘੇਰਿਆ।
ਅਸੀਂ ਆਪਣੇ ਤਰਫੋਂ ਵੀ ਪੂਰਾ ਪ੍ਰੈਸ਼ਰ ਪਾਵਾਂਗੇ ਸਰਕਾਰ ਤੇ ਕਿ ਉਹ ਇਹਨਾਂ ਦੀ ਜਿਹੜੀ ਮੁਆਵਜ਼ਾ ਵਧਾਉਣ ਤੇ ਨਾਲੇ ਜਿਹੜੇ ਦੋਸ਼ੀ ਹੈ, ਇੱਕ ਤਾਂ ਐਕਸਾਈਜ਼ ਵਾਲੇ, ਜਿਹੜਾ ਐਕਸਾਈਜ਼ ਡਿਪਾਰਟਮੈਂਟ ਹੈ, ਐਕਸਾਈਜ਼ ਡਿਪਾਰਟਮੈਂਟ ਹੁੰਦਾ ਹੈ, ਉਹ ਨਿਗਾਹ ਰੱਖਦਾ ਕਿ ਇੱਥੇ ਕੋਈ ਜਾਅਲੀ ਸ਼ਰਾਬ ਤਾਂ ਨਹੀਂ ਵੇਚਦਾ, ਕੋਈ ਕੱਢਦਾ ਜਾਂ ਕੁਝ ਕਰਦਾ ਹੈ। ਨਲਾਇਕੀ ਉਹਨਾਂ ਦੀ ਹੈ, ਜਿਹੜਾ ਅਫਸਰ ਵੀ ਅੰਦਰ ਹੋਣੇ ਚਾਹੀਦੇ ਹੈ। ਇਸ ਤੋਂ ਦੇ police ਮੁਲਾਜ਼ਮ ਵੀ ਜਿਨ੍ਹਾਂ ਨੇ ਐਸਐਚਓ ਜੀ ਦੇ ਥੱਲੇ ਆ ਸਾਰਾ ਕੁਝ ਹੋਇਆ ਹੋਣਾ ਚਾਹੀਦਾ ਹੈ। ਸੋ ਜੇ ਇਹ ਨਹੀਂ ਕਰਦੇ ਤੇ ਅਸੀਂ ਪ੍ਰੈਸ਼ਰ ਪਾਵਾਂਗੇ, ਘੱਟ ਤੋਂ ਘੱਟ ਜਿਹੜੇ ਦੋਸ਼ੀ ਅੱਗੇ ਤੋਂ ਨਾ ਇਹੋ ਜਿਹਾ ਕੁਝ ਹੋਏ। ਅੱਜ ਘਰ ਘਰ ਨਸ਼ਾ ਵਿਕ ਰਿਹਾ ਕਿਉਂਕਿ ਡਰ ਚੱਕਿਆ ਗਿਆ, ਤੋ ਇਸ ਕਰਕੇ ਸਟ੍ਰਿਕਟ ਐਕਸ਼ਨ ਚਾਹੀਦਾ। ਨਾਲੇ ਇੱਥੋਂ ਦਾ ਮਤਲਬ ਐਕਸਾਈਜ਼ ਦਾ ਮਿਨਿਸਟਰ ਵੀ ਮੈਨੂੰ ਲੱਗਦਾ ਸ਼ਾਇਦ ਇੱਥੋਂ ਦੇ ਐਸੇ ਹੀ ਹਲਕੇ ਦਾ, ਸੋ ਜ਼ਿੰਮੇਵਾਰੀ ਤਾਂ ਉਹਦੀ ਬਣਦੀ ਹੈ ਸਭ ਤੋਂ ਵੱਡੀ, ਕਿਉਂਕਿ ਮਿਨਿਸਟਰ ਇੱਥੋਂ ਦਾ ਹੈ, ਉਹਦੇ ਪਿੰਡ ਵਿੱਚ ਉਹਦੇ ਘਰ ਵਿੱਚ ਜਾਅਲੀ ਸ਼ਰਾਬ ਵਿਕੇ, ਆਹ ਤਾਂ ਕਿਤੇ ਬਰਦਾਸ਼ਤ ਹੋ ਨਹੀਂ ਸਕਦਾ। ਸੋ ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਜਿਹੜੇ ਦੋਸ਼ੀ ਆ, ਭਾਵੇਂ police ਤੇ ਐਕਸਾਈਜ਼ ਜਿਹੜੇ ਅਫਸਰ ਹੈ ਜਿਨ੍ਹਾਂ ਨਲਾਇਕੀ ਕੀਤੀ, ਉਹਨਾਂ ਦੇ ਐਕਸ਼ਨ ਹੋਣਾ ਚਾਹੀਦਾ। ਤੇ ਸਰਕਾਰ ਇਸ ਪਰਿਵਾਰ ਨੂੰ, ਜਿਹਨੇ ਪਰਿਵਾਰ ਹੈ ਇਹਨਾਂ ਨੂੰ ਕੰਪਨਸੇਸ਼ਨ ਐ ਨਹੀਂ ਹੈ ਲੱਖ 2 ਲੱਖ ਦੇ ਕੇ ਆਹ ਤਾਂ ਇਹ ਗੱਲ ਜਾਣ ਕੇ ਜਿਵੇਂ ਜ਼ਖਮ ਤੇ ਨਮਕ ਛਿੜਕਣ ਵਾਲੀ ਗੱਲ ਹੈ। ਕਿੰਨੀ ਵਾਰ ਕਿਸੇ ਨੇ 20 ਲੱਖ ਦਿੱਤਾ, ਕਿਤੇ 30 ਲੱਖ ਦਿੱਤਾ, 40, ਕੋਈ ਇਹਨਾਂ ਨੂੰ ਵਿਚਾਰੇ ਪਰਿਵਾਰ ਦਾ ਘੱਟ ਤੋਂ ਘੱਟ ਸਹਾਰਾ ਤਾਂ ਕੋਈ ਬਣੇ ਤੇ ਨਾਲੇ ਨੌਕਰੀ। ਤੇ ਮੈਂ ਚਾਹਣਾ ਕਿ ਇੱਥੇ ਇੱਕ ਪ੍ਰੋਪਰ ਇਨਕੁਆਇਰੀ ਹੋਏ। ਮੈਨੂੰ ਜਿਹੜਾ ਲੱਗ ਰਿਹਾ, ਸ਼ੰਕਾ ਆ ਰਹੀ ਹੈ ਕਿ ਆਹ ਲੁਕਾਉਣ ਦੀ ਚੀਜ਼ ਲੱਗ ਰਹੀ ਹੈ। ਦੇਖੋ, ਅਫਸਰ ਦੀ ਇਨਕੁਆਇਰੀ ਨਾਲ ਨਹੀਂ ਹੋਈ, ਜੁਡੀਸ਼ੀਅਲ ਇਨਕੁਆਇਰੀ ਚਾਹੀਦੀ ਹੈ। ਬੜਾ ਦੁੱਖ ਨਾਲ ਕਹਿਣਾ ਪੈਂਦਾ, ਇੱਥੇ ਜਥੇਦਾਰ ਜੀ ਹੈ, ਮੈਨੂੰ ਲੱਗਦਾ ਹੈ ਦੱਸ ਰਹੇ ਸੀ ਕਿ ਇਹਨਾਂ ਨੇ ਕੋਈ ਸੀਐਮ ਆਇਆ ਸਵਾਲ ਕੀਤਾ, ਹੁਣ police ਵਾਲੇ ਇਹਨਾਂ ਦੇ ਮਗਰ ਪੈ ਗਏ ਕਿ ਸਵਾਲ ਕਿਉਂ ਕੀਤਾ। ਐਂ ਆ ਕੋਈ ਡਿਕਟੇਟਰ ਤਾਂ ਨਹੀਂ ਹੈ। ਜੇ ਕੋਈ ਦੁੱਖ ਹੈ ਕਿਸੇ ਨੂੰ, ਦੁੱਖ 'ਚ ਕੋਈ ਕਹਿ ਦਿੰਦਾ ਮੁੱਖ ਮੰਤਰੀ ਨੂੰ, ਇਹਦਾ ਮਤਲਬ ਨਹੀਂ ਕਿ ਤੁਸੀਂ ਪਰਚਾ ਦੇ ਦਿਓ। ਹੁਣ ਇੱਥੇ ਤੋਂ ਇਹਨਾਂ ਨੂੰ ਦਬਾਉਣ ਲੱਗੇ, ਹੁਣ ਇੱਥੋਂ ਦੇ police ਵਾਲੇ ਮੈਨੂੰ ਕਈ ਲੋਕ ਮਿਲੇ ਹੈ ਜਿਨ੍ਹਾਂ ਨੂੰ ਕਹਿਣ ਲੱਗ ਗਏ ਕਿ ਕਿਹੜਾ ਕਿਹੜਾ ਦੱਸੋ ਬੋਲਿਆ ਸੀ, ਕਿਹੜਾ ਕਿਹੜਾ ਖਰਾਬ ਕਰਦਾ ਸੀ, ਹੁਣ ਉਹਨਾਂ ਤੇ ਅਸੀਂ ਮਗਰ ਪਵਾਂਗੇ।
Aam aadmi party ਦੀ ਸਰਕਾਰ ਅਤੇ ਮੁੱਖ ਮੰਤਰੀ bhagwant mann ਨੂੰ ਇਹਨਾਂ ਸਵਾਲਾਂ ਦਾ ਜਵਾਬ ਦੇਣਾ ਚਾਹੀਦਾ ਹੈ। ਖੁਦ ਹੀ ਲੋਕਾਂ ਨੂੰ ਸਵਾਲ ਪੁੱਛਣ ਦੇ ਦਿੱਤੇ ਫਾਰਮੂਲੇ ਤੋਂ ਪਿੱਛੇ ਹਟਣ ਬਾਰੇ ਵੀ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਉਹਨਾਂ ਦੀ ਆਪਣੀ ਪਾਰਟੀ ਦੇ ਵਿਧਾਇਕ kunwar vijay partap singh ਦੇ ਇਹਨਾਂ ਸਵਾਲਾਂ ਬਾਰੇ ਵੀ ਲਾਜ਼ਮੀ ਪੱਖ ਰੱਖਣਾ ਚਾਹੀਦਾ ਹੈ।
2 ਸਾਲ ਪਹਿਲਾਂ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਇਆ ਤਾਂ ਮੈਂ ਇੱਕ ਸਵਾਲ ਉਹਦੇ ਵਿੱਚ ਰੱਖ ਦਿੱਤੀ ਔਰ ਮੈਂ ਨੋਟਿਸ ਦਿੱਤੀ ਔਰ ਨੋਟਿਸ ਐਕਸੈਪਟ ਵੀ ਹੋਇਆ, ਮਨਜ਼ੂਰ ਹੋਇਆ ਔਰ ਉਸ ਦਾ ਸ਼ੀਰਸ਼ਕ ਸੀ ਸਾਲ 2020 ਦੌਰਾਨ ਅੰਮ੍ਰਿਤਸਰ, ਤਰਨਤਾਰਨ ਅਤੇ ਬਟਾਲਾ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੋਈਆਂ ਮੌਤਾਂ ਦੇ ਵੇਰਵੇ। 113 ਨੰਬਰ ਸਵਾਲ ਹੈ। ਕਿਤਾਬ ਮੇਰੇ ਕੋਲ ਵੀ ਆਈ ਹੈ ਵਿਧਾਨ ਸਭਾ ਵੱਲੋਂ। 2 ਸਾਲ ਬੀਤ ਗਏ, ਇਸ ਦਾ ਜਵਾਬ ਮੈਨੂੰ ਨਹੀਂ ਮਿਲਿਆ, ਜਦ ਕਿ ਬਜਟ ਸੈਸ਼ਨ 2022 ਦੇ ਵਿੱਚ ਇਸ ਦਾ ਜਵਾਬ ਮੈਨੂੰ ਮਿਲਣਾ ਸੀ ਔਰ ਇਸ ਦੇ ਉੱਤੇ ਕਾਰਵਾਈ ਕਰਾਉਣ ਵਾਸਤੇ ਹੀ ਮੈਂ ਇਹ ਸਵਾਲ ਰੱਖੀ ਸੀ ਆਪਣੀ ਵਿਧਾਨ ਸਭਾ ਦੇ ਵਿੱਚ। ਮੇਰੇ ਕੋਲ ਜਦੋਂ ਇੱਕ ਚਿੱਠੀ ਆਈ ਕਿ ਤੁਹਾਡਾ ਇਹ ਜਿਹੜਾ ਸਵਾਲ ਹੈ, ਇਹ ਸਵਾਲ ਜੋ ਸਟਾਰਡ ਕੁਐਸਚਨ ਸੀਗਾ ਉਸ ਤੋਂ ਅਨਸਟਾਰਡ ਦੇ ਵਿੱਚ ਬਦਲ ਦਿੱਤਾ ਗਿਆ ਹੈ ਤੇ ਇਹਦਾ ਜਵਾਬ ਤੁਹਾਡੇ ਕੋਲ ਆ ਜਾਏਗਾ। ਠੀਕ ਹੈ, ਸਵਾਲ ਦਾ ਮੈਂ ਥੋੜਾ ਸਾ ਇੱਕ ਅੰਸ਼ ਪੜ੍ਹ ਕੇ ਸੁਣਾ ਦੇਣਾ ਚਾਹੁੰਦਾ ਹਾਂ। ਕੀ ਮੁੱਖ ਮੰਤਰੀ ਸਾਹਿਬ ਕਿਰਪਾ ਕਰਕੇ ਦੱਸਣਗੇ ਕਿ ਸਾਲ 2020 ਦੇ ਵਿੱਚ ਅੰਮ੍ਰਿਤਸਰ, ਤਰਨਤਾਰਨ ਅਤੇ ਬਟਾਲਾ ਜ਼ਿਲ੍ਹੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਜੋ ਮੌਤਾਂ ਹੋਈਆਂ ਸਨ ਅਤੇ ਜਿਨ੍ਹਾਂ ਦੀਆਂ ਅੱਖਾਂ ਦੀਆਂ ਰੋਸ਼ਨੀਆਂ ਚਲੀਆਂ ਗਈਆਂ ਸਨ, ਕੀ ਉਸ ਸੰਬੰਧ ਵਿੱਚ ਸਰਕਾਰ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ? ਜੇਕਰ ਹਾਂ ਤਾਂ ਉਸ ਦੇ ਵੇਰਵੇ ਦਿੱਤੇ ਜਾਣ। ਕੀ ਇਸ ਜ਼ਹਿਰੀਲੀ ਸ਼ਰਾਬ ਪ੍ਰਕਰਨ ਦੇ ਵਿੱਚ ਕਿਸੇ ਰਾਜਨੀਤਿਕ ਘਰਾਣੇ ਦਾ ਹੱਥ ਹੈ? ਜੇਕਰ ਹੈ ਤਾਂ ਵੇਰਵਾ ਦਿੱਤਾ ਜਾਵੇ। ਸਵਾਲ ਸਪਸ਼ਟ ਹੈ। ਦੇਖੋ, ਇੱਥੇ ਬਾਹਰ ਦਾ ਵਿਅਕਤੀ ਕੋਈ ਆ ਕੇ ਨਹੀਂ ਕਰ ਰਿਹਾ। ਜੇਕਰ ਰਾਜਨੀਤਿਕ ਘਰਾਣੇ ਦਾ ਹੱਥ ਹੈ ਤਾਂ ਇਸ ਸਵਾਲ ਦਾ ਜਵਾਬ police ਵਿਭਾਗ, ਗ੍ਰਹਿ ਵਿਭਾਗ ਵੱਲੋਂ ਆਇਆ ਕਿਉਂ ਨਹੀਂ? ਠੀਕ ਹੈ, ਤੁਸੀਂ ਵਿਧਾਨ ਸਭਾ ਦੇ ਵਿੱਚ ਕਿਸੇ ਕਾਰਨ ਬਸ ਇਹਦਾ ਉੱਤਰ ਨਹੀਂ ਦਿੱਤਾ ਤੇ ਇਸ ਦਾ ਜਵਾਬ ਆਉਣਾ ਚਾਹੀਦਾ ਸੀ, ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਸੀ। ਬਹੁਤ ਹੀ ਇਹ ਸੰਗੀਨ ਵਿਸ਼ਾ ਸੀਗਾ ਔਰ ਇਹ ਸਾਰਾ ਚੀਜ਼ ਤੁਸੀਂ ਦੇਖੋਗੇ ਕਿ ਇਹ ਸਿਰਫ 2020 ਦੇ ਵਿੱਚ ਹੀ ਨਹੀਂ, ਅੰਮ੍ਰਿਤਸਰ ਦੇ ਵਿੱਚ ਵੀ ਤੇ ਤਰਨਤਾਰਨ ਦੇ ਵਿੱਚ ਵੀ ਇਹ ਮਾਫੀਆ ਸਕੈਂਡਲ ਆਜ ਵੀ ਬਦਸਤੂਰ ਜਾਰੀ ਹੈ, ਆਜ ਵੀ ਬਦਸਤੂਰ ਜਾਰੀ ਹੈ ਔਰ ਜਾਰੀ ਹੈ police ਦੇ ਵੱਡੇ ਅਫਸਰਾਂ ਦੇ ਸੰਰਕਸ਼ਣ ਦੇ ਵਿੱਚ। ਵਰਦਹਸਤ ਪ੍ਰਾਪਤ ਹੈ, ਸੰਰਕਸ਼ਣ ਪ੍ਰਾਪਤ ਹੈ police ਦੇ ਵੱਡੇ ਅਫਸਰਾਂ ਦਾ, ਖਾਸ ਕਰਕੇ ਅੰਮ੍ਰਿਤਸਰ ਰੂਰਲ ਦੇ ਵਿੱਚ ਅਤੇ ਤਰਨਤਾਰਨ ਦੇ ਵਿੱਚ। ਜੇਕਰ ਇਸ ਸਵਾਲ ਦੇ ਉੱਤੇ ਕਾਰਵਾਈ ਹੋਈ ਹੁੰਦੀ, ਤੁਸੀਂ ਕਹੋਗੇ ਕਿ ਤੁਸੀਂ ਕਿਉਂ ਬੋਲ ਰਹੇ ਹੋ? ਕਿਉਂ? ਕਿਉਂਕਿ ਮੈਨੂੰ ਦਰਦ ਹੁੰਦਾ ਹੈ ਜਦੋਂ ਵੀ ਪੰਜਾਬ ਦੇ ਵਿੱਚ ਕੋਈ ਵੀ ਚੀਜ਼ ਇਸ ਤਰ੍ਹਾਂ ਦੀ ਹੁੰਦੀ ਹੈ ਤੇ ਅਸੀਂ ਕੰਟਰੋਲ ਕਰਨ ਦੀ ਸਮਰੱਥਾ ਰੱਖਦੇ ਹਾਂ। ਤਾਂ ਜਦੋਂ ਵੀ ਮੈਂ ਵੇਖਦਾ ਹਾਂ ਕਿ ਲੋਕੀ ਪਰੇਸ਼ਾਨ ਹੋ ਰਹੇ ਨੇ ਔਰ ਖਾਸ ਕਰਕੇ ਤੁਸੀਂ ਦੇਖੋ 22 ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ, ਬਹੁਤ ਸਾਰੇ ਵਿਅਕਤੀ ਇਲਾਜ ਅਧੀਨ ਹਨ ਤੇ ਇਹ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਨਹੀਂ ਹੋਣੀ ਚਾਹੀਦੀ ਹੈ। ਤੇ ਇਸ ਕਰਕੇ ਮੇਰਾ ਇਹੀ ਮਕਸਦ ਸੀਗਾ ਕਿ 2020 ਦੇ ਵਿੱਚ ਜੋ ਪ੍ਰਕਰਨ ਹੋਇਆ ਸੀ, ਜੋ ਇਹ ਸਕੈਂਡਲ ਜ਼ਹਿਰੀਲੀ ਸ਼ਰਾਬ ਦਾ ਹੋਇਆ ਸੀ, ਉਸ ਦੇ ਵਿੱਚ ਬਹੁਤ ਵੱਡੇ ਇੱਕ ਸਿਆਸੀ ਘਰਾਣੇ ਦਾ ਹੱਥ ਸੀਗਾ, ਸਿਆਸੀ ਘਰਾਣੇ ਦਾ ਹੱਥ ਸੀਗਾ ਔਰ ਉਦੋਂ congress ਦੀ ਸਰਕਾਰ ਸੀਗੀ, ਸਰਕਾਰ congress ਦੀ ਸੀਗੀ। ਕਿੰਤੂ ਪਰੰਤੂ ਕਾਫੀ ਹੋਇਆ ਜੀ ਔਰ ਇੱਥੇ ਤੱਕ ਗੱਲ ਚਲੀ ਕਿ ਮਾਨ ਸਾਹਿਬ ਉਦੋਂ ਸਾਡੇ ਐਮਪੀ ਹੁੰਦੇ ਸਨ ਔਰ ਉਹਨਾਂ ਨੇ ਇਹ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਜੋ ਮੁੱਖ ਮੰਤਰੀ ਹਨ, ਉਹਨਾਂ ਦੇ ਉੱਤੇ ਕਤਲ ਦਾ ਕੇਸ ਦਰਜ ਹੋਣਾ ਚਾਹੀਦਾ ਹੈ। ਇਹ ਮੇਰੇ ਕੋਲ ਅਖਬਾਰ ਵੀ ਹੈ ਔਰ ਇਹ ਉਦੋਂ ਦਾ ਅਖਬਾਰ ਹੈ। ਤਾਂ ਮੇਰਾ ਇਹ ਕਹਿਣਾ ਹੈ ਕਿ ਅਸੀਂ ਰਾਜਨੀਤੀ ਦੇ ਵਿੱਚ ਨਹੀਂ ਜਾਈਏ, ਕਿਸ ਨੇ ਕੀ ਕਿਹਾ, ਕਿਸ ਤਰੀਕੇ ਦੇ ਨਾਲ ਕਿਹਾ। ਜੇਕਰ ਮੇਰੇ 113 ਨੰਬਰ ਸਵਾਲ ਦਾ ਜਵਾਬ ਆ ਗਿਆ ਹੁੰਦਾ ਤੇ ਇਸ ਦੇ ਉੱਤੇ ਕਾਰਵਾਈ ਹੋ ਗਈ ਹੁੰਦੀ, ਤਾਂ ਅੱਜ ਸੰਗਰੂਰ ਜ਼ਿਲ੍ਹੇ ਦੇ ਵਿੱਚ ਇਹ ਸਭ ਕੁਝ ਨਹੀਂ ਹੋਣਾ ਸੀ। ਸੰਗਰੂਰ ਜ਼ਿਲ੍ਹੇ ਦੇ ਵਿੱਚ ਇਹ ਸਾਰਾ ਕੁਝ ਨਹੀਂ ਹੋਣਾ ਸੀ। ਜੇਕਰ ਇੱਕ ਵਿਅਕਤੀ ਨੂੰ ਵੀ ਕੁਝ ਹੁੰਦਾ ਹੈ ਤਾਂ ਮੈਨੂੰ ਬਹੁਤ ਜ਼ਿਆਦਾ ਦਰਦ ਹੁੰਦਾ ਹੈ, ਕਿਉਂਕਿ ਇਸ ਦੇ ਵਾਸਤੇ ਅਸੀਂ ਜ਼ਿੰਮੇਵਾਰ ਹਾਂ। ਤਾਂ ਮੈਂ ਇਹੀ ਕਹਾਂਗਾ ਕਿ ਦੇਖੋ, ਜੇਕਰ ਅਸੀਂ ਇੰਨਾ ਵੱਡਾ ਇੱਕ ਅਮਲਾ ਹੈ, police ਦਾ ਡਿਪਾਰਟਮੈਂਟ ਹੈ, ਗ੍ਰਹਿ ਵਿਭਾਗ ਹੈ, ਕੀ ਮੁੱਖ ਮੰਤਰੀ ਸਾਹਿਬ ਗ੍ਰਹਿ ਵਿਭਾਗ, police ਵਿਭਾਗ ਦੇ ਉਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਨਗੇ ਜਿਨ੍ਹਾਂ ਨੇ ਇਸ ਪ੍ਰਸ਼ਨ ਦਾ ਜਵਾਬ ਨਹੀਂ ਦਿੱਤਾ, ਇਸ ਮਸਲੇ ਨੂੰ ਲੁਕੋ ਕੇ ਰੱਖਿਆ, ਲੁਕੋ ਕੇ ਰੱਖਿਆ? ਕਿਉਂਕਿ ਇਹ ਜਿਹੜਾ ਮਹਿਕਮਾ ਹੈ, police ਮਹਿਕਮਾ ਔਰ ਗ੍ਰਹਿ ਮਹਿਕਮਾ, ਇਹ ਸਾਰਾ ਚੀਜ਼ ਮੁੱਖ ਮੰਤਰੀ ਸਾਹਿਬ ਦੇ ਅਧੀਨ ਹੈ। ਤੇ ਜੋ ਸੰਗਰੂਰ ਦੇ ਵਿੱਚ ਹੋਇਆ ਹੈ, ਉਸ ਦਾ ਲਿੰਕ ਇਸ ਦੇ ਨਾਲ 2020 ਦੇ ਘਟਨਾਕ੍ਰਮ ਦੇ ਨਾਲ ਜੇਕਰ ਹੈ ਤਾਂ ਉਸ ਨੂੰ ਵੀ ਸਾਹਮਣੇ ਲਿਆਉਣਾ ਚਾਹੀਦਾ ਹੈ ਔਰ ਕਿਸੇ ਦੇ ਉੱਤੇ ਵੀ ਦੇਖੋ ਨਜਾਇਜ਼ ਕੁਝ ਨਹੀਂ ਕਰਨਾ ਚਾਹੀਦਾ ਹੈ, ਲੇਕਿਨ ਜਿਸ ਦਾ ਦੋਸ਼ ਹੈ ਉਸ ਦੇ ਉੱਤੇ ਪਰਦਾ ਨਹੀਂ ਪਾਉਣਾ ਚਾਹੀਦਾ ਹੈ। ਮੈਂ ਇਹੀ ਕਹਾਂਗਾ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰੋ, ਇਨਸਾਫ ਦਿਓ। ਇਨਸਾਫ ਵੈਸੇ ਦੇ ਨਹੀਂ ਸਕਦੇ, ਲੇਕਿਨ ਕਿਉਂਕਿ ਜਿਨ੍ਹਾਂ 22 ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ, ਉਹਨਾਂ ਨੂੰ ਅਸੀਂ ਵਾਪਸ ਲਿਆ ਨਹੀਂ ਸਕਦੇ। ਲੇਕਿਨ ਇਸ ਤੋਂ ਬਾਅਦ ਵੀ ਜੋ ਇਸ ਤਰੀਕੇ ਦਾ ਜੇਕਰ ਸਿਲਸਿਲਾ ਚੱਲਦਾ ਰਿਹਾ ਤਾਂ ਦੁੱਧ, ਦਹੀਂ, ਲੱਸੀ ਵਾਸਤੇ ਪ੍ਰਸਿੱਧ ਜੋ ਸਾਡਾ ਪੰਜਾਬ ਹੈ, ਕੀ ਇਹ ਜ਼ਹਿਰੀਲੀ ਸ਼ਰਾਬ ਦਾ ਅੱਡਾ ਬਣਨ ਜਾ ਰਿਹਾ ਹੈ? ਇਹ ਸਭ ਬੰਦ ਹੋਣਾ ਚਾਹੀਦਾ ਹੈ ਔਰ ਪੰਜਾਬ ਦੁਬਾਰਾ ਰੰਗਲਾ ਪੰਜਾਬ ਬਣਨਾ ਚਾਹੀਦਾ ਹੈ। ਮੈਂ ਇਹੀ ਮੰਗ ਕਰਦਾ ਹਾਂ ਕਿ 2020 ਤੋਂ ਲੈ ਕੇ ਹੁਣ ਤੱਕ ਜੋ ਕੁਝ ਵੀ ਹੋਇਆ ਹੈ ਜ਼ਹਿਰੀਲੀ ਸ਼ਰਾਬ ਪ੍ਰਕਰਨ ਦੇ ਵਿੱਚ, ਕਿਉਂਕਿ ਉਸ ਤੋਂ ਪਹਿਲਾਂ ਵੀ ਹੁਸ਼ਿਆਰਪੁਰ ਦੇ ਵਿੱਚ ਹੋਇਆ ਸੀ, ਮੇਰੇ ਕੋਲ ਸਾਰਾ ਡਾਟਾ ਮੌਜੂਦ ਹੈ। ਤਾਂ ਮੈਂ ਇਹੀ ਕਹਾਂਗਾ ਕਿ ਇਸ ਦੇ ਉੱਤੇ ਮੁਕੰਮਲ ਕਾਰਵਾਈ ਹੋਵੇ ਔਰ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ, ਚਾਹੇ police ਦੇ ਅਫਸਰ, ਚਾਹੇ ਐਕਸਾਈਜ਼ ਮਹਿਕਮੇ ਦੇ ਅਫਸਰ, ਚਾਹੇ ਸਿਆਸੀ ਲੋਕ, ਜੋ ਲੋਕ ਇਸ ਦੇ ਵਿੱਚ ਸ਼ਾਮਿਲ ਹਨ, ਉਹਨਾਂ ਦੇ ਖਿਲਾਫ ਕਠੋਰ ਕਾਰਵਾਈ ਕੀਤੀ ਜਾਵੇ ਤਾਂ ਜੋ ਸਾਡੇ ਇਸ ਪੰਜਾਬ ਦੀ ਧਰਤੀ ਤੇ ਕੋਈ ਇਸ ਤਰ੍ਹਾਂ ਦੀ ਮਾੜੀ ਨਜ਼ਰ ਉਠਾ ਕੇ ਨਾ ਦੇਖ ਸਕੇ।